ਹਾਂਜੀ, ਇਸ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਇੱਕ ਹੀ ਸਿਲਾਈ ਦੇ ਨਾਲ ਆਪਾਂ ਲੈਸ ਨੂੰ ਕਿਵੇਂ ਅਟੈਚ ਕਰਨਾ ਹੈ। ਜਿੱਥੇ ਆਪਣਾ ਨਿਸ਼ਾਨ ਲਗਾਇਆ ਹੋਇਆ ਘੇਰਾ ਮਿਣ ਕੇ ਆਪਾਂ ਉੱਥੇ ਲੈਸ ਨੂੰ ਰੱਖਾਂਗੇ ਤੇ ਕੱਪੜਾ ਸੈੱਟ ਕਰਕੇ ਜਿੰਨੀ ਜਿੰਨੀ ਲੈਸ ਬਾਹਰ ਦਿਖਾਉਣੀ ਆਪਾਂ ਦਿਖਾ ਕੇ ਇਸ ਤਰ੍ਹਾਂ ਸਿਲਾਈ ਲਗਾਵਾਂਗੇ। ਲੈਸ ਨੂੰ ਆਪਾਂ ਬਿਲਕੁਲ ਸਾਈਡ ਸੀਨ ਦੇ ਨਾਲ ਇਸ ਤਰ੍ਹਾਂ ਰੱਖ ਲੈਣਾ ਤੇ ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਸੈੱਟ ਕਰਦੇ ਆਉਣਾ ਤੇ ਐਂਡ ਤੱਕ ਸਿਲਾਈ ਲਗਾ ਦੇਣੀ ਹੈ। ਲੈਸ ਨੂੰ ਆਪਾਂ ਜਿੱਥੇ ਖਤਮ ਕਰਨਾ ਉੱਥੋਂ ਆਪਾਂ 1 ਇੰਚ ਵੱਧ ਐਕਸਟਰਾ ਰੱਖ ਲੈਣੀ ਹੈ ਲੈਸ ਤੇ ਲੈਸ ਨੂੰ ਕੱਪੜੇ ਦੇ ਥੱਲੇ ਕਰ ਦੇਣਾ ਜਿੱਥੋਂ ਆਪਾਂ ਖਤਮ ਕਰਨੀ ਹੈ ਲੈਸ ਨੂੰ। ਤੇ ਹੁਣ ਆਪਾਂ ਦੂਸਰੀ ਸਾਈਡ ਤੇ ਲੈਸ ਨੂੰ ਲਗਾਵਾਂਗੇ। ਬਿਲਕੁਲ ਲੈਸ ਆਪਾਂ ਨਾਲ ਰੱਖ ਕੇ ਰੱਖ ਲੈਣੀ ਹੈ। ਘੇਰਾ ਆਪਾਂ ਸਿਲਾਈ ਨੂੰ ਉੱਪਰ ਰੱਖਾਂਗੇ, ਉਸ ਤੋਂ ਬਾਅਦ ਲੈਸ ਸੈੱਟ ਕਰ ਲਾਂਗੇ ਚੰਗੀ ਤਰ੍ਹਾਂ। ਤੇ ਲੈਸ ਨੂੰ ਐਂਡ ਤੱਕ ਜਿੱਥੇ ਆਪਣਾ ਕੱਟ ਲਗਾਇਆ ਹੋਇਆ ਘੇਰੇ ਦਾ ਉੱਥੇ ਤੱਕ ਰੱਖ ਕੇ ਇਸ ਤਰ੍ਹਾਂ ਆਪਾਂ ਲੈਸ ਨੂੰ ਅਟੈਚ ਕਰਦੇ ਜਾਣਾ। ਸਾਰੀ ਲੈਸ ਆਪਣੀ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਫਿਰ ਨਿਕਲ ਕੇ ਆਊਗੀ ਤੇ ਇੱਕ ਹੀ ਸਿਲਾਈ ਦੇ ਨਾਲ ਆਪਾਂ ਇਹਨੂੰ ਸੈੱਟ ਕਰ ਸਕਦੇ ਹਾਂ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ subscribe ਕਰਨਾ ਤੇ ਮੇਰੇ ਚੈਨਲ ਤੇ ਜਾ ਕੇ ਜਿਹੜੀਆਂ ਲੈਸ ਲਾਉਣ ਦੀਆਂ ਵੀਡੀਓ।